ਘਰ 'ਚੋਂ ਗਰੀਬੀ ਦੂਰ ਕਰਨ ਦੇ 11 ਤਰੀਕੇ। ਨੰਬਰ 1, ਨੰਗੇ ਪੈਰੀ ਬਾਥਰੂਮ ਨਹੀਂ ਜਾਣਾ ਚਾਹੀਦਾ। ਨੰਬਰ 2, ਨਹਾਉਂਦੇ ਸਮੇਂ ਵੀ ਨੰਗੇ ਪੈਰ ਨਹੀਂ ਰਹਿਣਾ ਚਾਹੀਦਾ। ਨੰਬਰ 3, ਘਰੋਂ ਗਰੀਬੀ ਦੂਰ ਕਰਨ ਲਈ ਸ਼ੁੱਕਰਵਾਰ ਨੂੰ ਦਹੀਂ ਅਤੇ ਮੱਖਣ ਦਾ ਦਾਨ ਕਰਨਾ ਚਾਹੀਦਾ ਹੈ। ਨੰਬਰ 4, ਇੱਕ ਅਜਿਹਾ ਘਰ ਜਿੱਥੇ ਔਰਤ ਦਾ ਸਤਿਕਾਰ ਤੇ ਸਨਮਾਨ ਕੀਤਾ ਜਾਂਦਾ ਹੈ, ਉੱਥੇ ਗਰੀਬੀ ਘੱਟ ਹੁੰਦੀ ਹੈ। ਨੰਬਰ 5, ਜਿਸ ਘਰ 'ਚ ਸ਼ਾਮ ਨੂੰ ਦੀਵਾ ਜਗਾਇਆ ਜਾਂਦਾ ਹੈ, ਉੱਥੇ ਵੀ ਗਰੀਬੀ ਨਹੀਂ ਹੁੰਦੀ। ਨੰਬਰ 6, ਮੱਕੜੀ ਦੇ ਜਾਲੇ ਨੂੰ ਘਰ ਵਿੱਚ ਗਰੀਬੀ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ, ਜਿਸ ਕਾਰਨ ਘਰ ਦਾ ਆਰਥਿਕ ਵਿਕਾਸ ਵੀ ਰੁਕ ਸਕਦਾ ਹੈ। ਨੰਬਰ 7, ਜਿਸ ਪਰਿਵਾਰ ਦੇ ਮੈਂਬਰ ਸਾਲ ਵਿੱਚ ਇੱਕ ਵਾਰ ਤੀਰਥ ਯਾਤਰਾ ਤੇ ਜਾਂਦੇ ਹਨ ਅਤੇ ਗਰੀਬਾਂ ਦੀ ਸੇਵਾ ਕਰਦੇ ਹਨ, ਉਹਨਾਂ ਦੀ ਵੀ ਗਰੀਬੀ ਦੂਰ ਹੋ ਜਾਂਦੀ ਹੈ। ਨੰਬਰ 8, ਜੇਕਰ ਘਰ ਵਿੱਚ ਨਕਾਰਾਤਮਕ ਊਰਜਾ ਰਹਿੰਦੀ ਹੈ ਤਾਂ ਮੁੱਖ ਗੇਟ ਤੇ ਨਮਕ ਪਾ ਕੇ ਰੱਖੋ। ਨੰਬਰ 9, ਵੀਰਵਾਰ ਅਤੇ ਇਕਾਦਸ਼ੀ ਵਾਲੇ ਦਿਨ ਵਾਲ ਤੇ ਨਹੁੰ ਨਹੀਂ ਕੱਟਣੇ ਚਾਹੀਦੇ। ਇਸ ਨਾਲ ਮਾਂ ਲక్ష్ਮੀ ਗੁੱਸੇ ਹੋ ਜਾਂਦੀ ਹੈ, ਜਿਸ ਕਾਰਨ ਘਰ ਵਿੱਚ ਆਰਥਿਕ ਸੰਕਟ ਹੁੰਦਾ ਹੈ। ਨੰਬਰ 10, ਸਾਨੂੰ ਘਰ ਦੇ ਅੰਦਰ ਖਰਾਬ ਇਲੈਕਟ੍ਰੋਨਿਕ ਸਮਾਨ ਨਹੀਂ ਰੱਖਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਨਾਲ ਧਨ ਦਾ ਵੀ ਨੁਕਸਾਨ ਹੋ ਸਕਦਾ ਹੈ। ਨੰਬਰ 11, ਟੁੱਟੀਆਂ ਚੱਪਲਾਂ ਨੂੰ ਘਰ ਵਿੱਚ ਨਾ ਰੱਖੋ। ਜੇ ਚਾਹੁੰਦੇ ਹੋ ਕਿ ਦੇਵੀ ਲక్ష్ਮੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋਵੇ ਤਾਂ ਟੁੱਟੀਆਂ ਚੱਪਲਾਂ ਨੂੰ ਘਰ ਵਿੱਚ ਨਾ ਰੱਖੋ ਤੇ ਨਾ ਹੀ ਫਟੇ ਪੁਰਾਣੇ ਕੱਪੜੇ ਰੱਖੋ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।